Manpreet Manna ਦੀ ਵਾਇਰਲ ਵੀਡੀਓ ਤੋਂ ਬਾਅਦ manpreet manna ਦੀ ਟੀਮ ਨੇ ਇੱਕ ਸਟੋਰੀ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ, ਜਿਸ ਦੇ ਵਿੱਚ ਲਿਖਿਆ, ਅਸੀਂ manpreet manna ਦੀ ਮੈਨੇਜਮੈਂਟ ਟੀਮ ਵੱਲੋਂ ਤੁਹਾਨੂੰ ਲਿਖ ਰਹੇ ਹਾਂ, manpreet manna ਕੁਝ ਦਿਨਾਂ ਤੋਂ ਕੁਝ ਪਰਸਨਲ ਇਸ਼ੂ ਕਰਕੇ ਡਿਪਰੈਸਿਵ ਸੀ, ਜਿਸ ਕਰਕੇ ਉਹਨੇ ਬਹੁਤ ਗਲਤ ਪੋਸਟ ਔਰ ਕਾਫੀ ਗਲਤ ਬੋਲਿਆ ਹੈ। ਇਸ ਪੂਰੇ ਇਸ਼ੂ ਲਈ ਅਸੀਂ ਸਭ ਤੋਂ ਮਾਫੀ ਮੰਗਦੇ ਹਾਂ, ਪੂਰੀ ਸਿੱਖ ਕਮਿਊਨਿਟੀ ਤੋਂ ਤੇ ਜਥੇਦਾਰ ਸਾਹਿਬ ਤੋਂ ਵੀ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਸਾਨੂੰ ਥੋੜ੍ਹਾ ਟਾਈਮ ਦਿਓ, ਜਿਵੇਂ manpreet manna ਠੀਕ ਹੁੰਦਾ ਉਹ ਆਪ ਸਭ ਤੋਂ ਮਾਫੀ ਮੰਗੇਗਾ। ਤੇ ਭਾਈ ਸਾਹਿਬ ਅੰਮ੍ਰਿਤਪਾਲ ਮਹਿਰੋਂ ਨੇ ਵੀ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕੀਤੀ ਆ ਇਸ ਤੋਂ ਰਿਲੇਟਿਡ। ਉਹਨਾਂ ਨੇ ਲਿਖਿਆ, ਸੰਗਤ ਜੀ, ਕਈ ਸਿੰਘ ਸੋਚਦੇ ਹੋਣਗੇ ਕਿ ਆਹ ਜੋ ਮੰਨੇ ਨੇ ਚਵਲ ਮਾਰੀ ਆ, ਉਹਦੇ ਤੇ amritpal singh mehron ਕਿਉਂ ਨਹੀਂ ਬੋਲੇ। ਸੱਚਾਈ ਕਈ ਸਿੰਘ ਜਾਣਦੇ ਨੇ ਵੀ ਮੇਰਾ ਤਾਂ ਆਪਰੇਸ਼ਨ ਹੋਇਆ, ਮੇਰੇ ਤੋਂ ਤੁਰਿਆ ਵੀ ਨਹੀਂ ਜਾ ਰਿਹਾ, ਉੱਠਣ ਬੈਠਣ 'ਚ ਵੀ ਦਿੱਕਤ ਆ, ਨਹੀਂ ਤਾਂ ਹੁਣ ਤੱਕ ਕੁਝ ਨਾ ਕੁਝ ਕਰ ਹੀ ਦੇਣਾ ਸੀ। ਬਾਕੀ ਮਹਾਰਾਜ ਜਲਦੀ ਸਿਹਤਮੰਦ ਕਰਨ। ਖੈਰ ਬਾਕੀ ਕੋਈ ਅਤਾ ਪਤਾ ਤਾਂ ਦੱਸੋ, ਸਿੰਘਾਂ ਦੇ ਦਰਸ਼ਨ ਕਰਾਈਏ ਇਹਨੂੰ। ਫਿਰ manpreet manna ਦੀ ਸਟੋਰੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਸਨੇ ਮਾਫੀ ਮੰਗੀ ਆ, ਪਰ ਭਾਈ ਸਾਹਿਬ ਨੇ ਲਿਖਿਆ, ਬੜੀ ਛੇਤੀ ਮਾਫੀ ਆ ਗਈ ਤੇਰੀ, ਨੰਬਰ ਤਾਂ ਤੇਰਾ ਲੱਗੇਗਾ ਹੀ ਲੱਗੇਗਾ। ਤੇ ਫਿਰ ਸਟੋਰੀ ਨੂੰ ਸ਼ੇਅਰ ਕਰਦਿਆਂ ਲਿਖਿਆ, ਜੇ ਨਾ ਫਰਕ ਪਿਆ ਤਾਂ ਦੱਸ ਦਿਓ, ਆਪਾਂ ਵੀ ਥੋਲਾ ਪਾਉਣ ਦਾ ਹੀ ਕੰਮ ਕਰੀਦਾ। ਬਾਕੀ ਤੁਹਾਡੇ ਕੀ ਵਿਚਾਰ ਨੇ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸਲ ਦੇ ਵਿੱਚ manpreet manna depression ਦਾ ਸ਼ਿਕਾਰ ਆ ਜਾਂ ਫਿਰ ਜਾਣਬੁੱਝ ਕੇ ਕਰਦਾ ਆ।